ਕੁਝ ਵੋਟਾਂ ਨੂੰ ਡਰਦੇ ਮਾਰੇ ਪਾਉਂਦੇ ਨੇ, ਕੁਝ ਨੋਟਾਂ ਨੂੰ ਮਰਦੇ ਮਾਰੇ ਪਾਉਂਦੇ ਨੇ। ਕੁਝ ਵੋਟਾਂ ਨੂੰ ਡਰਦੇ ਮਾਰੇ ਪਾਉਂਦੇ ਨੇ, ਕੁਝ ਨੋਟਾਂ ਨੂੰ ਮਰਦੇ ਮਾਰੇ ਪਾਉਂਦੇ ਨੇ। ਬੇਸ਼ੱਕ ਜਿੱਦਾਂ ਮਰਜ਼ੀ ਵੋਟ ਜਿਤਾਉਂਦੇ ਨੇ, ਪਰ ਬੁਰਿਆਂ ਦੀ ਸਰਕਾਰ ਨਾ ਕਰਿਓ, ਡੁੱਬ ਜਾਓਗੇ। ਬੇਕਦਰਾਂ ਨਾਲ ਪਿਆਰ ਨਾ ਕਰਿਓ, ਡੁੱਬ ਜਾਓਗੇ। ਬੇਕਦਰਾਂ ਨਾਲ ਪਿਆਰ ਨਾ ਕਰਿਓ, ਡੁੱਬ ਜਾਓਗੇ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Pargat Batuha। ਮਿੱਤਰ ਮੇਰਿਓ, ਵੋਟਾਂ ਨੇੜੇ ਨੇਗੀਆਂ, ਤੁਹਾਨੂੰ ਪਤਾ ਲੀਡਰ ਤੇ ਲੀਡਰਾਂ ਦੇ ਘੜੰਮ ਚੌਧਰੀ ਸਾਡਿਆਂ ਪਿੰਡਾਂ ਦੇ ਵਿੱਚ, ਸਾਡਿਆਂ ਘਰਾਂ ਦੇ ਵਿੱਚ ਗੇੜੇ ਮਾਰਨੇ ਸ਼ੁਰੂ ਕਰਤੇ ਉਹਨਾਂ ਨੇ। ਲਓ ਜੀ, ਨਸ਼ਾ ਲੈ ਕੇ ਆਉਣਗੇ, ਪੈਸੇ ਦਾ ਲਾਲਚ ਦੇਣਗੇ, ਭੁੱਕੀਆਂ, ਫੀਮਾਂ, ਜਰਦੇ, ਪਤਾ ਨਹੀਂ ਕਿਆ ਕਿਆ ਕਰਨਗੇ, ਤੁਹਾਨੂੰ ਲਾਲਚ ਦੇਣਗੇ। ਮਿੱਤਰੋ ਮੇਰਿਓ, ਬਚਿਓ ਇਹਨਾਂ ਘੜੰਮ ਚੌਧਰੀਆਂ ਤੋਂ। ਇਹਨਾਂ ਦੇ ਪਿੱਛੇ ਲੱਗ ਕੇ ਆਪਣੇ ਬੱਚਿਆਂ ਦਾ ਫਿਊਚਰ ਨਾ ਖਰਾਬ ਕਰਿਓ, ਆਪਣਾ ਫਿਊਚਰ ਨਾ ਖਰਾਬ ਕਰਿਓ। ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਵੋਟ ਪਾਇਓ, ਇਹ ਤੁਹਾਡਾ ਅਧਿਕਾਰ ਆ। ਕੱਲਾ ਕੱਲਾ ਬੰਦਾ ਵੋਟ ਪਾਉਣ ਜਾਇਓ, ਪਰ ਚੇਤਿਆਂ 'ਚ ਰੱਖਿਓ ਪੰਜਾਬ ਲਈ ਕੌਣ ਖੜਿਆ, ਪੰਜਾਬੀਅਤ ਲਈ ਕੌਣ ਖੜਿਆ, ਬੋਲੀ ਲਈ ਕੌਣ ਖੜਿਆ, ਸਮਾਜ ਲਈ ਕੌਣ ਖੜਿਆ, ਪਾਣੀਆਂ ਦੀ ਗੱਲ ਕਿਹਨੇ ਕੀਤੀ, ਬਾਣੀ ਦੀ ਗੱਲ ਕਿਹਨੇ ਕੀਤੀ, ਗੁਰੂਆਂ ਦੀ ਗੱਲ ਕਿਹਨੇ ਕੀਤੀ, ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਤੇ ਉਹਨਾਂ ਤੇ ਕਾਰਵਾਈ ਕਰਨ ਤੇ ਕਰਾਉਣ ਦੀ ਗੱਲ ਕੌਣ ਕਰਦਾ ਪਿਆ। ਚੇਤਿਆਂ ਦੇ ਵਿੱਚ ਰੱਖਿਓ ਕਿਹਨਾਂ ਨੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੀ ਮਦਦ ਕਿਹਨੇ ਕੀਤੀ ਆ ਤੇ ਉਹਨਾਂ ਨੂੰ ਫੜਾਉਣ ਦਾ ਯਤਨ ਕੌਣ ਕਰ ਰਿਹਾ ਤੇ ਉਹਨਾਂ ਨੂੰ ਕੌਣ ਫੜਾ ਰਿਹਾ। ਚੇਤਿਆਂ ਦੇ ਵਿੱਚ ਰੱਖਿਓ ਕੱਲੇ ਕੱਲੇ ਬੰਦੇ ਨੂੰ, ਕੱਲੇ ਕੱਲੇ ਲੀਡਰ ਨੂੰ ਚੇਤੇ ਦੇ ਵਿੱਚ ਰੱਖਿਓ ਕਿਹਨੇ ਸਾਡੇ ਲਈ ਕੀ ਕੀਤਾ ਤੇ ਕੌਣ ਸਾਡੇ ਦੁੱਖਾਂ ਸੁੱਖਾਂ ਦੇ ਵਿੱਚ ਆਉਂਦਾ ਤੇ ਕਿਹਦੇ ਤੇ ਪਰਚੇ ਹੋਏ ਨੇ ਬੋਲੀ ਵਾਸਤੇ, ਕਿਹਦੇ ਤੇ ਪਰਚੇ ਹੋਏ ਨੇ ਜਿਹੜਾ ਸਾਡੀ ਨੌਜਵਾਨੀ ਦੀ ਲੜਦੇ ਜਵਾਨਾਂ ਉੱਤੇ ਧੱਕੇ ਨਾਲ ਤਸ਼ੱਦਦ ਕੀਤਾ ਗਿਆ। ਚੇਤੇ ਰੱਖਿਓ ਕੱਲੇ ਕੱਲੇ ਕੈਂਡੀਡੇਟ ਨੂੰ ਚੇਤੇ ਰੱਖਿਓ, ਵੋਟ ਪਾਉਣ ਤੋਂ ਪਹਿਲਾਂ ਜਿਹਨ ਦੇ ਵਿੱਚ ਲੈ ਆਇਓ ਪੰਜਾਬ ਦਾ ਅਸਲੀ ਹਮਦਰਦ ਕੌਣ ਹੈ, ਅਸਲੀ ਪੰਜਾਬੀ ਕਿਹੜਾ ਹੈ। ਚੇਤੇ ਰੱਖਿਓ ਪੰਜਾਬੀਓ, ਕਿਸੇ ਚੱਜ ਦੇ ਨੂੰ ਵੋਟ ਪਾਇਓ, ਕਿਸੇ ਚੱਜ ਦੇ ਨੂੰ ਵੋਟ ਪਾਇਓ, ਕਿਸੇ ਚੱਜ ਦੇ ਨੂੰ ਵੋਟ ਪਾਇਓ।